ਹੈਲੋ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Roj Navi Charcha ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਕਮਲੀ ਦੀ। ਕਮਲੀ ਯਾਨੀ ਕਿ ਇੱਕ ਮਾਂ ਨੇ ਆਪਣੀ ਬੇਟੀ ਨੂੰ ਕਮਲੀ ਕਹਿਣਾ ਸ਼ੁਰੂ ਕਰ ਦਿੱਤਾ, ਝੱਲੀ ਕਹਿਣਾ ਸ਼ੁਰੂ ਕਰ ਦਿੱਤਾ। ਤੇ ਅੱਜ ਆਪਾਂ ਉਸ ਦੀ ਕਹਾਣੀ ਜਿਹੜੀ ਹੈ ਤੁਹਾਨੂੰ ਸੁਣਾ ਰਹੇ ਹਾਂ ਕਿ ਇੱਕ ਕਮਲੀ ਦੀ ਜ਼ਿੰਦਗੀ ਕਿਵੇਂ ਕਮਲ ਦੇ ਫੁੱਲ ਦੀ ਤਰ੍ਹਾਂ ਖਿੜ ਗਈ। ਤੇ ਚਲੋ ਜੀ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਕਮਲੀ ਦੀ ਜ਼ਿੰਦਗੀ, ਜਿਹਨੂੰ ਆਪਾਂ ਕਮਲੀ ਨਹੀਂ ਕਵਾਂਗੇ, ਉਹਦਾ ਨਾਂ ਕਮਲਜੀਤ ਕੌਰ ਹੈ। ਇੱਕ ਮਾਂ ਨੇ ਉਹਨੂੰ ਕਮਲੀ ਕਮਲੀ ਕਹਿ ਕੇ, ਝੱਲੀ ਕਹਿ ਕੇ ਮਤਲਬ ਕਿ ਪੁਕਾਰਨਾ ਸ਼ੁਰੂ ਕਰ ਦਿੱਤਾ, ਬੁਲਾਉਣਾ ਸ਼ੁਰੂ ਕਰ ਦਿੱਤਾ। ਪਰ ਉਹ ਬਹੁਤ ਹੀ ਸਮਝਦਾਰ ਬੱਚੀ ਸੀ। ਕਹਾਣੀ ਇਸ ਤਰ੍ਹਾਂ ਹੈ ਕਿ ਕਮਲਜੀਤ ਕੌਰ ਦੀ ਮਾਂ ਦੇ ਘਰੇ ਪਹਿਲਾਂ ਇੱਕ ਬੇਟੀ ਸੀ। ਉਸ ਤੋਂ ਬਾਅਦ ਦੋ ਜੁੜਵਾਂ ਬੱਚਿਆਂ ਨੇ ਜਨਮ ਲਿਆ, ਜਿਸ ਵਿੱਚ ਇੱਕ ਬੇਟਾ ਸੀ ਤੇ ਇੱਕ ਬੇਟੀ ਸੀ। ਬੇਟੀ ਕੌਣ ਸੀ? ਉਹ ਸੀ ਕਮਲੀ, ਯਾਨੀ ਕਿ ਜਿਹਦਾ ਨਾਂ ਕਮਲਜੀਤ ਕੌਰ ਰੱਖਿਆ ਗਿਆ ਸੀ। ਕਮਲਜੀਤ ਕੌਰ ਦੀ ਮਾਂ ਨੇ ਬੇਟੇ ਨੂੰ ਤਾਂ ਐਕਸੈਪਟ ਕਰ ਲਿਆ, ਪਰ ਬੇਟੀ ਨੂੰ ਨਹੀਂ। ਕਹਿਣ ਲੱਗੀ ਕਿ ਇਹ ਤੇ ਫਾਲਤੂ ਹੀ ਹੈ, ਮੇਰੇ ਕੋਲ ਤਾਂ ਪਹਿਲਾਂ ਹੀ ਇੱਕ ਬੇਟੀ ਹੈਗੀ ਹੈ, ਮੈਨੂੰ ਇਹ ਨਹੀਂ ਚਾਹੀਦੀ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਜਿੰਨੀ ਦਰਦ ਬੇਟੇ ਨੂੰ ਜਨਮ ਦੇਣ ਦੇ ਟਾਈਮ 'ਤੇ ਹੋਈ ਹੈ, ਬੇਟੀ ਨੂੰ ਵੀ ਉਹੀ ਦਰਦ ਹੋਈ ਹੈ ਜਨਮ ਦੇਣ ਦੇ ਟਾਈਮ 'ਤੇ ਬੇਟੀ ਦਾ। ਪਰ ਨਹੀਂ, ਪਤਾ ਨਹੀਂ ਦੁਨੀਆ ਨੂੰ ਅੱਜ ਕੱਲ੍ਹ ਕੀ ਹੋ ਗਿਆ ਹੈ ਕਿ ਦੁਨੀਆ ਇਸ ਤਰ੍ਹਾਂ ਦੀ ਕਿਉਂ ਹੋ ਗਈ ਹੈ ਕਿ ਇੱਕ ਮਾਂ ਹੀ ਆਪਣੇ ਬੱਚੇ ਤੋਂ ਮੂੰਹ ਮੋੜ ਲਵੇ। ਤਾਂ ਕਮਲਜੀਤ ਦੀ ਮਾਂ ਨੇ ਕਮਲਜੀਤ ਨੂੰ ਕਦੇ ਦੁੱਧ ਨਹੀਂ ਪਿਆਇਆ, ਕਦੇ ਚੁੱਕਿਆ ਨਹੀਂ, ਕਦੇ ਪਿਆਰ ਨਹੀਂ ਕੀਤਾ। ਕਮਲਜੀਤ ਨੂੰ ਹਮੇਸ਼ਾ ਉਸਦੀ ਦਾਦੀ ਨੇ ਪਾਲਿਆ। ਪਹਿਲੇ ਦਿਨ ਤੋਂ ਹੀ ਦਾਦੀ ਨੇ ਆਪਣੇ ਸੀਨੇ ਦੇ ਨਾਲ ਲਾ ਕੇ ਕਮਲਜੀਤ ਨੂੰ ਪਾਲਿਆ। ਇੱਥੋਂ ਤੱਕ ਕਿ ਹਰ ਇੱਕ ਲਾਡ ਵੀ ਜਿਹੜੇ ਸੀਗੇ ਉਹ ਦਾਦੀ ਨੇ ਹੀ ਲਡਾਏ। ਹੌਲੀ ਹੌਲੀ ਟਾਈਮ ਪੈਂਦਾ ਗਿਆ, ਕਮਲਜੀਤ ਵੱਡੀ ਹੁੰਦੀ ਗਈ। ਤਾਂ ਕਮਲਜੀਤ ਇੱਕ ਬਹੁਤ ਹੀ ਸਮਝਦਾਰ ਬੱਚੀ, ਬਹੁਤ ਹੀ ਹੋਣਹਾਰ ਬੱਚੀ ਬਣੀ।
ਉਹ ਹਮੇਸ਼ਾ ਉਹ ਆਪਣੀ ਦਾਦੀ ਦੇ ਕੋਲ ਹੀ ਰਹਿੰਦੀ ਸੀ। ਤਾਂ ਉਹਦੀ ਦਾਦੀ ਉਹਨੂੰ ਨਿੱਕੀਆਂ ਨਿੱਕੀਆਂ ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ, ਉਹਨੂੰ ਛੋਟੇ ਛੋਟੇ ਕੰਮ ਸਿਖਾਉਣੇ, ਉਹਦੇ ਨਾਲ ਪਿਆਰ ਦੀਆਂ ਗੱਲਾਂ ਕਰਨੀਆਂ, ਸਮਝਾਉਣਾ ਦੁਨੀਆ 'ਤੇ ਕਿਵੇਂ ਚੱਲਣਾ ਹੈ, ਕਿਵੇਂ ਰਹਿਣਾ ਸਹਿਣਾ ਹੈ, ਕਿਵੇਂ ਬੈਠਣਾ ਉੱਠਣਾ ਹੈ। ਹਰ ਇੱਕ ਤਰ੍ਹਾਂ ਦੀ ਸਿੱਖਿਆ ਜਿਹੜੀ ਸੀਗੀ ਦਾਦੀ ਨੇ ਕਮਲਜੀਤ ਨੂੰ ਦਿੱਤੀ। ਤਾਂ ਕਮਲਜੀਤ ਇੱਕ ਬਹੁਤ ਹੀ ਪਿਆਰੀ ਬੱਚੀ ਸੀ। ਤਾਂ ਕਮਲਜੀਤ ਦਾ ਪਿਆਰ ਮਾਂ ਦੇ ਨਾਲ ਤਾਂ ਪਿਆ ਹੀ ਨਹੀਂ, ਕਿਉਂਕਿ ਮਾਂ ਨੇ ਉਹਨੂੰ ਕਦੇ ਦੇਖਿਆ ਹੀ ਨਹੀਂ। ਤਾਂ ਕਮਲਜੀਤ ਦਾ ਪਿਆਰ ਕਮਲਜੀਤ ਦੀ ਚਾਚੀ ਦੇ ਨਾਲ ਬਹੁਤ ਜ਼ਿਆਦਾ ਸੀ। ਕਮਲਜੀਤ ਦੀ ਚਾਚੀ ਦੇ ਦੋ ਬੇਟੇ ਸੀ। ਤਾਂ ਕਮਲਜੀਤ ਦੀ ਜਿਹੜੀ ਚਾਚੀ ਸੀ, ਉਹ ਵੀ ਉਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਉਹ ਜਦੋਂ ਵੀ ਕੋਈ ਗੱਲ ਹੁੰਦੀ ਤਾਂ ਕਮਲਜੀਤ ਆਪਣੀ ਚਾਚੀ ਦੇ ਨਾਲ ਹੀ ਗੱਲ ਕਰਦੀ। ਜਦੋਂ ਉਹ ਛੋਟੀ ਸੀ ਤਦ ਵੀ ਜਦੋਂ ਦਾਦੀ ਘਰ ਨਹੀਂ ਹੁੰਦੀ ਸੀ ਤਾਂ ਚਾਚੀ ਦੇ ਕੋਲ ਹੀ ਜਾ ਕੇ ਸੌਣਾ, ਉੱਠਣਾ, ਬੈਠਣਾ। ਤਾਂ ਕਿਉਂਕਿ ਦਾਦੀ ਜਿਹੜੀ ਸੀ ਉਹ ਚਾਚੀ ਦੇ ਨਾਲ ਰਹਿੰਦੀ ਸੀ। ਤਾਂ ਚਾਚੀ ਨੇ ਕਦੀ ਵੀ ਇਹ ਨਹੀਂ ਕਿਹਾ ਕਿ ਬਈ ਜਠਾਣੀ ਦੀ ਕੁੜੀ ਹੈ ਤਾਂ ਇੱਥੇ ਸਾਡੇ ਘਰੇ ਕਿਉਂ ਪਲੇ ਜਾਂ ਅਸੀਂ ਇਹਨੂੰ ਕਿਉਂ ਪਾਲੀਏ। ਤਾਂ ਕਮਲਜੀਤ ਦੀ ਚਾਚੀ ਨੇ ਵੀ ਉਹਨੂੰ ਬਹੁਤ ਹੀ ਜ਼ਿਆਦਾ ਜਿਹੜਾ ਸੀਗਾ ਪਿਆਰ ਦਿੱਤਾ। ਤਾਂ ਕਮਲਜੀਤ ਵੀ ਆਪਣੀ ਚਾਚੀ ਨੂੰ ਮਾਵਾਂ ਦੀ ਤਰ੍ਹਾਂ ਹੀ ਸਮਝਦੀ ਸੀ। ਆਪਣਾ ਹਰ ਇੱਕ ਦੁੱਖ ਸੁੱਖ ਜੋ ਵੀ ਸੀ, ਜੋ ਉਹ ਆਪਣੀ ਦਾਦੀ ਦੇ ਨਾਲ ਨਹੀਂ ਕਰ ਸਕਦੀ ਸੀ ਜਾਂ ਉਹ ਦਾਦੀ ਨੂੰ ਨਹੀਂ ਸਮਝਾ ਸਕਦੀ ਸੀ, ਤਾਂ ਉਹ ਆਪਣੀ ਚਾਚੀ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦੀ ਸੀ। ਪਰਮਾਤਮਾ ਨੇ ਜਿਹਨੂੰ ਕਹਿੰਦੇ ਨਾ ਕਿ ਜਿਹੜਾ ਕਮਲ ਹੁੰਦਾ ਹੈ ਉਹ ਹਮੇਸ਼ਾ ਚਿੱਕੜ ਦੇ ਵਿੱਚ ਰਹਿ ਕੇ ਹੀ ਖਿੜਦਾ ਹੈ। ਤਾਂ ਕਮਲਜੀਤ ਵੀ ਜਿਹਨੂੰ ਮਾਂ ਨੇ ਕਮਲੀ ਕਮਲੀ ਝੱਲੀ ਕਹਿ ਕਹਿ ਕੇ ਹਮੇਸ਼ਾ ਲੋਕਾਂ ਦੇ ਸਾਹਮਣੇ ਵੀ ਕੋਈ ਗੱਲ ਕਰਦੀ ਸੀ ਤਾਂ ਇਹ ਕਮਲੀ ਹੈ, ਇਹ ਝੱਲੀ ਹੈ, ਇਹ ਇੰਝ ਹੈ, ਇਹ ਉਂਝ ਹੈ, ਤਾਂ ਉਹ ਕਮਲ ਦੀ ਤਰ੍ਹਾਂ ਨਿਖਰ ਗਈ। ਕਿਵੇਂ ਨਿਖਰ ਗਈ? ਕਿਉਂਕਿ ਪਰਮਾਤਮਾ ਨੇ ਆਪ ਨਿਖਾਰਿਆ ਉਹਨੂੰ। ਕਮਲਜੀਤ ਕੰਮਕਾਰ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਸੁਚੱਜੀ ਸੀ, ਪੜ੍ਹਨ ਲਿਖਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਵਧੀਆ ਸੀ, ਬਹੁਤ ਤੇਜ਼ ਸੀ ਪੜ੍ਹਨ ਲਿਖਣ 'ਚ। ਤਾਂ ਸਪੋਰਟਸ ਦੇ ਵਿੱਚ ਕਮਲਜੀਤ ਨੂੰ ਬਹੁਤ ਹੀ ਜ਼ਿਆਦਾ ਜੋ ਸੀਗਾ ਪਿਆਰ ਸੀ ਸਪੋਰਟਸ ਦੇ ਨਾਲ। ਉਹ ਹਰ ਇੱਕ ਗੇਮ ਦੇ ਵਿੱਚ ਹਮੇਸ਼ਾ ਫਸਟ ਆਉਂਦੀ ਸੀ। ਕੋਈ ਵੀ ਗੇਮ ਖੇਡਦੀ ਸੀ, ਉਹਨੂੰ ਸਪੋਰਟਸ ਦੀ ਹਰ ਇੱਕ ਗੇਮ ਜਿਹੜੀ ਸੀਗੀ ਉਹ ਬਹੁਤ ਜ਼ਿਆਦਾ ਪਸੰਦ ਸੀ। ਤਾਂ ਉਹਨੂੰ ਹੌਲੀ ਹੌਲੀ ਗੇਮ ਦੇ ਵਿੱਚ ਵਾਲੀਬਾਲ ਖੇਡਣਾ ਬਹੁਤ ਪਸੰਦ ਸੀ। ਤਾਂ ਉਹ ਮੁੰਡਿਆਂ ਦੀ ਤਰ੍ਹਾਂ ਵਾਲੀਬਾਲ ਹਮੇਸ਼ਾ ਖੇਡਦੀ ਔਰ ਜਿੱਥੇ ਵੀ ਉਹ ਜਾਂਦੀ ਸੀ ਹਮੇਸ਼ਾ ਉਹ ਜਿੱਤ ਜਾਂਦੀ ਸੀ। ਕਿੱਥੇ ਵੀ ਕੋਈ ਟੂਰਨਾਮੈਂਟ ਹੁੰਦਾ, ਕੋਈ ਮੈਚ ਹੁੰਦਾ, ਜੋ ਵੀ ਹੁੰਦਾ, ਤਾਂ ਉਹ ਹਮੇਸ਼ਾ ਜਿੱਤ ਕੇ ਆਉਂਦੀ। ਹੌਲੀ ਹੌਲੀ ਕਮਲਜੀਤ ਦੀ ਪੜ੍ਹਾਈ ਵੀ ਪੂਰੀ ਹੋ ਗਈ। ਕਮਲਜੀਤ ਨੇ ਟਵੈਲਥ ਕਰਨ ਤੋਂ ਬਾਅਦ ਉਸਨੇ ਸਪੋਰਟਸ ਦੇ ਵਿੱਚ ਜ਼ਿਆਦਾ ਆਪਣਾ ਧਿਆਨ ਧਿਆਨ ਜਿਹੜਾ ਸੀਗਾ ਲਗਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨੂੰ ਸਪੋਰਟਸ ਦੇ ਵਿੱਚ ਜਾਣਾ ਬਹੁਤ ਹੀ ਜ਼ਿਆਦਾ ਪਸੰਦ ਸੀ। ਉਹ ਘਰ ਦੇ ਕੰਮ ਵੀ ਕਰਦੀ ਸੀ। ਤਾਂ ਇੱਕ ਦਿਨ ਪੁਲਿਸ ਦੀ ਭਰਤੀ ਆਈ, ਜਦੋਂ ਨਿਕਲੀ ਤਾਂ ਉਸਨੇ ਵੀ ਫਾਰਮ ਭਰ ਦਿੱਤਾ ਅਤੇ ਨਾਲ ਹੀ ਉਸਨੇ ਆਪਣਾ ਕਾਲਜ ਦੇ ਵਿੱਚ ਵੀ ਐਡਮਿਸ਼ਨ ਲੈ ਲਿਆ ਸੀ। ਤਾਂ ਜਦੋਂ ਭਰਤੀ ਨਿਕਲੀ, ਉਸਨੇ ਫਾਰਮ ਭਰ ਦਿੱਤਾ ਅਤੇ ਜਦੋਂ ਉਹਦਾ ਟ੍ਰੇਨਿੰਗ ਦਾ ਟਾਈਮ ਆਇਆ ਤਾਂ ਕਮਲਜੀਤ ਆਪਣੀ ਪੂਰੀ ਟ੍ਰੇਨਿੰਗ ਦੇ ਵਿੱਚ ਪਾਸ ਹੋ ਗਈ ਔਰ ਉਸ ਦੀ ਪੁਲਿਸ ਦੇ ਵਿੱਚ ਸਿਲੈਕਸ਼ਨ ਹੋ ਗਈ। ਇਸ ਤਰ੍ਹਾਂ ਕਮਲਜੀਤ ਜਿਹੜੀ ਸੀ ਉਹ ਪੁਲਿਸ ਦੇ ਵਿੱਚ ਭਰਤੀ ਹੋ ਗਈ। ਹਾਲਾਂਕਿ ਸ਼ੁਰੂ ਸ਼ੁਰੂ ਦੇ ਵਿੱਚ ਟ੍ਰੇਨਿੰਗ ਚੱਲਦੀ ਹੈ, ਤੁਹਾਨੂੰ ਪਤਾ ਹੈ ਕਿ ਇੱਕ ਸਿਪਾਹੀ ਦੀ ਪੋਸਟ ਹੀ ਮਿਲਦੀ ਹੈ, ਕਿਉਂਕਿ ਬਹੁਤ ਹੀ ਛੋਟੀ ਪੋਸਟ ਮਿਲਦੀ ਹੈ ਪੁਲਿਸ ਦੇ ਵਿੱਚ ਪਹਿਲਾਂ, ਤਾਂ ਉਸ ਨੂੰ ਵੀ ਛੋਟੀ ਹੀ ਪੋਸਟ ਮਿਲੀ। ਪਰ ਉਹ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਹ ਉਸ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ, ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ। ਅਤੇ ਦੂਜੇ ਪਾਸੇ ਕਮਲਜੀਤ ਦੀ ਮਾਂ ਨੂੰ ਕਮਲਜੀਤ ਦਾ ਪੁਲਿਸ ਦੇ ਵਿੱਚ ਭਰਤੀ ਹੋਣਾ ਵੀ ਪਸੰਦ ਨਹੀਂ ਸੀ, ਕਿਉਂਕਿ ਜਦੋਂ ਕਮਲਜੀਤ ਨੇ ਹਜੇ ਬਾਰ੍ਹਵੀਂ ਹੀ ਕੀਤੀ ਸੀ ਤਾਂ ਕਮਲਜੀਤ ਦੀ ਦਾਦੀ ਐਕਸਪਾਇਰ ਹੋ ਗਈ ਸੀ। ਤਾਂ ਕਮਲਜੀਤ ਨੂੰ ਇਹ ਬਹੁਤ ਹੀ ਵੱਡਾ ਝਟਕਾ ਲੱਗਾ ਸੀ, ਪਰ ਫਿਰ ਵੀ ਉਸ ਦੀ ਚਾਚੀ ਨੇ ਉਹਨੂੰ ਹਿੰਮਤ ਨਹੀਂ ਹਾਰਨ ਦਿੱਤੀ। ਤਾਂ ਉਸ ਦੀ ਚਾਚੀ ਨੇ ਕਿਹਾ ਕਿ ਤੈਨੂੰ ਜਦੋਂ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ ਤਾਂ ਮੈਂ ਤੇਰੀ ਹਰ ਇੱਕ ਜ਼ਰੂਰਤ ਪੂਰੀ ਕਰਾਂਗੀ, ਤੂੰ ਚਿੰਤਾ ਨਾ ਕਰ। ਤਾਂ ਚਾਚੀ ਨੇ ਉਸ ਦਾ ਕਾਫੀ ਸਾਥ ਦਿੱਤਾ ਅਤੇ ਉਹ ਪੁਲਿਸ ਤੱਕ ਵੀ ਭਰਤੀ ਹੋ ਗਈ, ਸਿਲੈਕਸ਼ਨ ਵੀ ਉਹਦੀ ਹੋ ਗਈ। ਪਰ ਇੱਕ ਮਾਂ ਆਪਣੀ ਬੇਟੀ ਦੀ ਇੰਨੀ ਵੱਡੀ ਦੁਸ਼ਮਣ ਬਣ ਜਾਏਗੀ, ਕਦੇ ਤੁਸੀਂ ਸੋਚ ਨਹੀਂ ਸਕਦੇ, ਕਿਉਂਕਿ ਉਸਨੇ ਆਪਣੀ ਬੇਟੀ ਦੀ ਸ਼ਾਦੀ ਜਿਹੜੀ ਸੀ ਉਹ ਬਹੁਤ ਵੱਡੇ ਘਰ ਦੇ ਵਿੱਚ ਕੀਤੀ। ਜੋ ਉਸਦੀ ਵੱਡੀ ਬੇਟੀ ਸੀ, ਕਮਲਜੀਤ ਦੀ ਵੱਡੀ ਭੈਣ ਸੀ, ਉਸ ਦੀ ਸ਼ਾਦੀ ਬਹੁਤ ਹੀ ਵੱਡੇ ਘਰ ਦੇ ਵਿੱਚ ਕੀਤੀ। ਪਰ ਉਸ ਦੀ ਕਿਸਮਤ ਦੇਖੋ ਕਿ ਉਹ ਲੜਕਾ ਬਹੁਤ ਹੀ ਜ਼ਿਆਦਾ ਨਸ਼ਾ ਕਰਦਾ ਸੀ। ਹਾਲਾਂਕਿ ਜ਼ਮੀਨ ਜਾਇਦਾਦ ਬਹੁਤ ਸੀ, ਪਰ ਉਹ ਲੜਕਾ ਬਹੁਤ ਹੀ ਨਸ਼ਾ ਕਰਦਾ ਸੀ ਔਰ ਉਸ ਦਾ ਆਪਣਾ ਲੜਕਾ ਜਿਹੜਾ ਸੀ ਉਹ ਵੀ ਬਹੁਤ ਨਸ਼ਾ ਕਰਨ ਲੱਗ ਗਿਆ ਸੀ। ਪਰ ਕਮਲਜੀਤ ਦੀ ਮਾਂ ਨੂੰ ਫਿਰ ਵੀ ਅਕਲ ਨਹੀਂ ਆਈ। ਤਾਂ ਕਮਲਜੀਤ ਦਾ ਰਿਸ਼ਤਾ ਜਿਹਦੇ ਨਾਲ ਉਹਨੇ ਤੈਅ ਕੀਤਾ। ਉਸਦੀ ਚਾਚੀ ਨੇ ਕਿਹਾ ਕਿ ਮੈਂ ਕਮਲਜੀਤ ਦਾ ਰਿਸ਼ਤਾ ਆਪਣੇ ਆਪ ਕਰ ਦਿਆਂਗੀ, ਤੂੰ ਚਿੰਤਾ ਨਾ ਕਰ। ਤਾਂ ਕਹਿਣ ਲੱਗੀ ਕਿ ਲੋਕ ਕੀ ਕਹਿਣਗੇ, ਕੁੜੀ ਤਾਂ ਮੇਰੀ ਹੈ, ਮੇਰੀ ਧੀ ਹੈ, ਹੁਣ ਮੈਂ ਵਿਆਹੁਣੀ ਤਾਂ ਹੈਗੀ ਏ। ਤਾਂ ਕਮਲਜੀਤ ਦੀ ਚਾਚੀ ਨੇ ਕਿਹਾ ਕਿ ਸਾਰੀ ਜ਼ਿੰਦਗੀ ਤਾਂ ਤੂੰ ਉਹਨੂੰ ਦੇਖਿਆ ਨਹੀਂ ਅਤੇ ਹੁਣ ਤੈਨੂੰ ਵਿਆਹੁਣ ਦੀ ਕੀ ਚਿੰਤਾ ਹੈ, ਕੋਈ ਗੱਲ ਨਹੀਂ, ਅਸੀਂ ਵਿਆਹ ਦੇਵਾਂਗੇ ਆਪੇ। ਕਹਿਣ ਲੱਗੀ ਕਿ ਨਹੀਂ, ਮੈਂ ਹੀ ਵਿਆਹਾਂਗੀ ਹੁਣ ਤਾਂ ਇਹਨੂੰ। ਤਾਂ ਉਸ ਨੇ ਕਮਲਜੀਤ ਦਾ ਰਿਸ਼ਤਾ ਜਿਹੜਾ ਸੀ ਇੱਕ ਨਸ਼ੇੜੀ ਦੇ ਨਾਲ ਕਰ ਦਿੱਤਾ। ਜਦ ਕਮਲਜੀਤ ਨੂੰ ਇਸ ਚੀਜ਼ ਦਾ ਪਤਾ ਚਲਾ ਤਾਂ ਕਮਲਜੀਤ ਬਹੁਤ ਜ਼ਿਆਦਾ ਪਰੇਸ਼ਾਨ ਹੋਈ। ਤਾਂ ਉਸਨੇ ਆਪਣੀ ਚਾਚੀ ਨੂੰ ਕਿਹਾ ਕਿ ਮੈਂ ਉਸ ਜਗ੍ਹਾ 'ਤੇ ਰਿਸ਼ਤਾ ਮੇਰੀ ਮਾਂ ਨੇ ਜਿੱਥੇ ਕੀਤਾ, ਮੈਂ ਉੱਥੇ ਵਿਆਹ ਨਹੀਂ ਕਰਾਉਣਾ ਗਾ। ਤਾਂ ਕਮਲਜੀਤ ਦੀ ਚਾਚੀ ਨੇ ਕਿਹਾ ਕਿ ਬੇਟਾ, ਜੇ ਮੈਂ ਕੋਈ ਵੀ ਗੱਲ ਕਰਾਂਗੀ ਤਾਂ ਤੇਰੀ ਮੰਮੀ ਮੇਰੀ ਗੱਲ ਨਹੀਂ ਸੁਣੇਗੀ ਔਰ ਤੇਰੀ ਮੰਮੀ ਮੇਰੇ ਨਾਲ ਲੜਾਈ ਝਗੜਾ ਕਰੇਗੀ। ਤਾਂ ਤੂੰ ਇੱਕ ਕੰਮ ਕਰ ਕਿ ਤੂੰ ਆਪਣੇ ਮਾਮੇ ਦੇ ਕੋਲ ਜਾ, ਆਪਣੇ ਨਾਨਕੇ ਚਲੀ ਜਾ। ਤਾਂ ਕਮਲਜੀਤ ਨੇ ਵੀ ਅਕਲ ਤੋਂ ਕੰਮ ਲਿਆ, ਤਾਂ ਉਹ ਆਪਣੇ ਨਾਨਕੇ ਘਰ ਚਲੀ ਗਈ ਅਤੇ ਉੱਥੇ ਜਾ ਕੇ ਉਹਨੇ ਸਾਰੀ ਗੱਲ ਜਿਹੜੀ ਸੀਗੀ ਆਪਣੇ ਮਾਮੇ ਨੂੰ ਦੱਸ ਦਿੱਤੀ, ਕਿਉਂਕਿ ਉਹਦਾ ਨਾਨਾ ਨਾਨੀ ਤਾਂ ਹੈ ਨਹੀਂ ਸੀ ਇਸ ਦੁਨੀਆ 'ਤੇ, ਅਤੇ ਮਾਮੇ ਹੈ ਸੀ, ਉਹਦੇ ਦੋ ਮਾਮੇ ਸੀ। ਤਾਂ ਉਹ ਗਈ ਤਾਂ ਉਹਨੇ ਉੱਥੇ ਜਾ ਕੇ ਸਾਰੀ ਕਹਾਣੀ ਦੱਸ ਦਿੱਤੀ। ਤਾਂ ਉਹਨਾਂ ਨੇ ਕਿਹਾ ਕਿ ਬੇਟਾ, ਕੋਈ ਗੱਲ ਨਹੀਂ, ਹੁਣ ਤੂੰ ਆ ਗਈ ਹੈ ਨਾ, ਤਾਂ ਅਸੀਂ ਆਪਣੇ ਆਪ ਹੀ ਤੇਰੀ ਮਾਂ ਨੂੰ ਦੇਖ ਲਵਾਂਗੇ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਕਿਸਮਤ ਦੇਖੋ ਕਿ ਜਦੋਂ ਪਰਮਾਤਮਾ ਜਿਹਦਾ ਹੱਥ ਫੜੇ ਤਾਂ ਫਿਰ ਉਹਦਾ ਹੱਥ ਕੋਈ ਛੁਡਵਾ ਨਹੀਂ ਸਕਦਾ। ਉਸ ਟਾਈਮ 'ਤੇ ਹੀ ਇੱਕ ਉਹਨਾਂ ਦੇ ਗੁਆਂਢ ਔਰਤ ਰਹਿੰਦੀ ਸੀ ਉਹਦੇ ਨਾਨਕਿਆਂ ਦੇ। ਤਾਂ ਉਹ ਕਹਿਣ ਲੱਗੀ ਕਿ ਮੇਰਾ ਭਣੇਵਾਂ ਹੈ, ਉਹ ਪੁਲਿਸ ਦੇ ਵਿੱਚ ਹੈ, ਤਾਂ ਉਹ ਕਹਿ ਰਿਹਾ ਹੈ ਕਿ ਮੈਨੂੰ ਇੱਕ ਸੋਹਣੀ ਕੁੜੀ, ਸੋਹਣੀ ਜਿਹੀ ਪੜ੍ਹੀ ਲਿਖੀ ਅਤੇ ਘਰ ਸੰਭਾਲਣ ਵਾਲੀ ਅਤੇ ਇੱਕ ਨੌਕਰੀ ਵਾਲੀ ਵੀ ਹੋਵੇ ਅਤੇ ਘਰ ਵੀ ਨਾਲ ਸੰਭਾਲਣ ਵਾਲੀ ਹੋਏ, ਅਤੇ ਮੈਨੂੰ ਉਹ ਕੁੜੀ ਚਾਹੀਦੀ ਹੈ। ਤਾਂ ਕਮਲਜੀਤ ਦੇ ਮਾਮੇ ਨੇ ਝੱਟ ਹਾਂ ਕਰ ਦਿੱਤੀ ਕਿ ਹਾਂ, ਸਾਡੇ ਕੋਲ ਇੱਕ ਰਿਸ਼ਤਾ ਹੈਗਾ, ਤੂੰ ਉਹਨਾਂ ਨੂੰ ਹਾਂ ਕਰ ਦੇ। ਲਓ ਜੀ, ਉਸ ਔਰਤ ਨੇ ਜਾ ਕੇ ਉਹਨਾਂ ਦੇ ਘਰ ਹਾਂ ਕਰ ਦਿੱਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਰਿਸ਼ਤਾ ਹੈ। ਉਹ ਦੇਖਣ ਆਏ ਤਾਂ ਉਹਨਾਂ ਨੇ ਜਦੋਂ ਉਹ ਦੇਖਣ ਆਏ ਤਾਂ ਉਹਨਾਂ ਨੇ ਸਾਰੀ ਹਕੀਕਤ ਜਿਹੜੀ ਸੀ, ਕਮਲਜੀਤ ਦੇ ਮਾਮੇ ਨੇ ਸਾਰੀ ਹਕੀਕਤ ਦੱਸ ਦਿੱਤੀ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਹੀ ਚਾਹੁੰਦੇ ਹਾਂ ਕਿ ਤੁਸੀਂ ਚੁੰਨੀ ਚੜ੍ਹਾ ਕੇ ਸਾਡੀ ਭਾਣਜੀ ਨੂੰ ਲੈ ਜਾਓ। ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ। ਉਹ ਉਸੇ ਦਿਨ ਹੀ ਚੁੰਨੀ ਚੜ੍ਹਾ ਕੇ ਕਮਲਜੀਤ ਨੂੰ ਆਪਣੇ ਨਾਲ ਲੈ ਗਏ।
ਕਿਉਂਕਿ ਉਹ ਪਰਿਵਾਰ ਜਿਹੜਾ ਸੀਗਾ ਉਹ ਬਹੁਤ ਹੀ ਵਧੀਆ ਸੀਗਾ, ਕਿਉਂਕਿ ਉਹਨਾਂ ਦਾ ਬੇਟਾ ਵੀ ਪੁਲਿਸ ਦੇ ਵਿੱਚ ਸੀਗਾ, ਉਹ ਥੋੜ੍ਹੀ ਵੱਡੀ ਪੋਸਟ 'ਤੇ ਸੀਗਾ, ਪਰ ਪਰਿਵਾਰ ਬਹੁਤ ਹੀ ਵਧੀਆ ਸੀਗਾ। ਅਤੇ ਉਹਨਾਂ ਨੂੰ ਕਮਲਜੀਤ ਪਸੰਦ ਵੀ ਆਈ, ਕਿਉਂਕਿ ਕਮਲਜੀਤ ਸੋਹਣੀ ਸੁਨੱਖੀ ਸੀ, ਉੱਚੀ ਲੰਮੀ ਸੀ ਔਰ ਫਿਰ ਸਰਕਾਰੀ ਨੌਕਰੀ ਸੀ। ਇਸ ਕਰਕੇ ਉਹਨਾਂ ਨੂੰ ਜ਼ਰਾ ਵੀ ਕੋਈ ਇਤਰਾਜ਼ ਨਹੀਂ ਹੋਇਆ ਔਰ ਉਦੋਂ ਹੀ ਉਹ ਦੇਖਣ ਆਏ ਔਰ ਉਹ ਚੁੰਨੀ ਚੜ੍ਹਾ ਕੇ ਲੈ ਗਏ। ਅਗਲੇ ਦਿਨ ਉਹਨਾਂ ਨੇ ਆਪਣੇ ਘਰ ਜਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਪਾਰਟੀ ਸ਼ਾਰਟੀ ਕੀਤੀ, ਜੋ ਵੀ ਸੀ। ਤਾਂ ਇਸ ਗੱਲ ਦਾ ਕਮਲਜੀਤ ਦੀ ਮਾਂ ਨੂੰ ਜਦੋਂ ਪਤਾ ਲੱਗਾ ਤਾਂ ਕਮਲਜੀਤ ਦੀ ਮਾਂ ਨੇ ਬਹੁਤ ਹੰਗਾਮਾ ਮਚਾਇਆ ਕਿ ਮੇਰੀ ਕੁੜੀ ਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਵਿਆਹ ਦਿੱਤਾ, ਮੇਰੀ ਕੁੜੀ ਨੂੰ ਇਹ ਭਜਾ ਕੇ ਲੈ ਆਏ। ਪੁਲਿਸ ਤੱਕ ਪਹੁੰਚ ਗਈ ਉਹਦੀ ਮਾਂ। ਤਾਂ ਉੱਥੋਂ ਦਾ ਜਿਹੜਾ ਮੌਕੇ ਦਾ ਥਾਣੇਦਾਰ ਸੀ, ਉਸ ਨੂੰ ਜਦੋਂ ਸਾਰੀ ਹਕੀਕਤ ਪਤਾ ਲੱਗੀ ਤਾਂ ਉਸਨੇ ਕਿਹਾ ਕਿ ਤੂੰ ਮਾਂ ਹੈ ਕਿ ਡੈਣ ਹੈ? ਆਪਣੀ ਹੀ ਬੇਟੀ ਨੂੰ ਤੂੰ ਇੱਕ ਨਸ਼ੇੜੀ ਦੇ ਨਾਲ ਵਿਆਹ ਰਹੀ ਹੈ। ਤੇਰੀ ਇੱਕ ਬੇਟੀ ਪਹਿਲਾਂ ਹੀ ਨਸ਼ੇੜੀ ਦੇ ਘਰ ਹੈ, ਤੇਰਾ ਬੇਟਾ ਵੀ ਨਸ਼ਾ ਕਰ ਰਿਹਾ ਹੈ, ਤੇ ਤੂੰ ਆਪਣੀ ਸੁਲਝੀ ਹੋਈ ਧੀ ਨੂੰ ਵੀ ਨਸ਼ੇੜੀ ਦੇ ਘਰ ਵਿਆਹ ਰਹੀ ਸੀ। ਮੈਨੂੰ ਤਾਂ ਲੱਗਦਾ ਹੈ ਕਿ ਤੈਨੂੰ ਹੀ ਜੇਲ੍ਹ ਦੇ ਅੰਦਰ ਦੇਣਾ ਚਾਹੀਦਾ ਹੈ। ਜਦੋਂ ਇਸ ਤਰ੍ਹਾਂ ਥਾਣੇਦਾਰ ਨੇ ਉਹਨੂੰ ਦਬਕਾ ਮਾਰਿਆ ਤਾਂ ਕਮਲਜੀਤ ਦੀ ਮਾਂ ਉੱਥੋਂ ਚਲੀ ਗਈ। ਉਸ ਤੋਂ ਬਾਅਦ ਕਮਲਜੀਤ ਕਦੇ ਵੀ ਆਪਣੀ ਮਾਂ ਨੂੰ ਨਹੀਂ ਮਿਲੀ। ਉਹ ਜਦੋਂ ਵੀ ਕਦੇ ਉਹਨੇ ਮਿਲਣਾ ਹੁੰਦਾ ਸੀ ਜਾਂ ਕਿਤੇ ਵੀ, ਮਤਲਬ ਜਦੋਂ ਕਿ ਬੰਦੇ ਨੂੰ ਹੁੰਦਾ ਹੈ ਕਿ ਵੀ ਇੱਕ ਥਾਂ ਰਹਿੰਦਾ ਰਹਿੰਦਾ ਬੰਦਾ ਅੱਕ ਜਾਂਦਾ ਹੈ। ਹਾਲਾਂਕਿ ਕਮਲਜੀਤ ਨੂੰ ਕਮਲਜੀਤ ਦੇ ਸਹੁਰਿਆਂ ਦੇ ਘਰੇ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸੀ। ਤਾਂ ਜਦੋਂ ਵੀ ਉਹਨੇ ਕਿਤੇ ਮਿਲਣਾ ਹੁੰਦਾ ਸੀ, ਜਾਂ ਉਹ ਆਪਣੇ ਨਾਨਕਿਆਂ ਦੇ ਘਰੇ ਜਾਣੀ ਕਿ ਮਾਮਿਆਂ ਦੇ ਘਰੇ ਆਉਂਦੀ ਸੀ ਮਿਲਣ ਵਾਸਤੇ, ਜਾਂ ਫਿਰ ਉਹ ਆਪਣੀ ਚਾਚੀ ਦੇ ਕੋਲ ਆਉਂਦੀ ਸੀ ਮਿਲਣ ਵਾਸਤੇ। ਤਾਂ ਉਹ ਆਪਣੀ ਮਾਂ ਦੇ ਘਰ ਨਹੀਂ ਜਾਂਦੀ ਸੀ ਕਦੇ ਵੀ। ਉਹ ਜਦੋਂ ਵੀ ਜਾਂਦੀ ਸੀ ਉੱਥੇ ਹੀ ਜਾਂਦੀ ਸੀ। ਚਾਚੀ ਔਰ ਮਾਂ ਦਾ ਘਰ ਤਾਂ ਨਾਲ ਹੀ ਨਾਲ ਸੀਗੇ, ਇੱਕੋ ਜਗ੍ਹਾ 'ਤੇ ਹੀ ਸੀ, ਪਰ ਉਹ ਆਪਣੀ ਚਾਚੀ ਦੇ ਘਰੇ ਮਿਲ ਕੇ ਆ ਜਾਂਦੀ ਸੀ। ਉਹ ਆਪਣੀ ਮਾਂ ਨੂੰ ਅਤੇ ਆਪਣੇ ਬਾਪ ਨੂੰ ਕਦੇ ਨਹੀਂ ਮਿਲੀ, ਨਾ ਹੀ ਆਪਣੇ ਉਹ ਭੈਣਾਂ ਭਰਾਵਾਂ ਨੂੰ ਮਿਲੀ, ਕਿਉਂਕਿ ਕਮਲਜੀਤ ਦੇ ਅੰਦਰ ਮਾਂ ਨੇ ਉਹਨੂੰ ਪਿਆਰ ਨਹੀਂ ਕੀਤਾ ਤਦ ਤਾਂ ਉਸਨੇ ਸਬਰ ਕਰ ਲਿਆ, ਕਿਉਂਕਿ ਉਸਨੂੰ ਦਾਦੀ ਤੋਂ ਪਿਆਰ ਮਿਲ ਗਿਆ, ਚਾਚੀ ਤੋਂ ਪਿਆਰ ਮਿਲ ਗਿਆ। ਪਰ ਕਮਲਜੀਤ ਦੀ ਮਾਂ ਨੇ ਜੋ ਉਹਦੇ ਨਾਲ ਕਰਨ ਜਾ ਰਹੀ ਸੀ, ਇੱਕ ਨਸ਼ੇੜੀ ਦੇ ਨਾਲ ਰਿਸ਼ਤਾ ਕਰਨ ਜਾ ਰਹੀ ਸੀ, ਉਸ ਗੱਲ ਤੋਂ ਕਮਲਜੀਤ ਦਾ ਮਨ ਬਹੁਤ ਹੀ ਜ਼ਿਆਦਾ ਖੱਟਾ ਹੋ ਗਿਆ ਔਰ ਜਿਸ ਕਰਕੇ ਕਮਲਜੀਤ ਨੇ ਬਿਲਕੁਲ ਆਪਣੀ ਮਾਂ ਦੇ ਨਾਲ ਮਿਲਣਾ ਜੁਲਣਾ ਬੰਦ ਕਰ ਦਿੱਤਾ।
ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ ਕਿ ਜੇ ਸਾਡੇ ਘਰ ਪਰਮਾਤਮਾ ਨੇ ਦੋ ਧੀਆਂ ਦੇ ਦਿੱਤੀਆਂ ਨੇ, ਇੱਕ ਧੀ ਬਾਅਦ 'ਚ ਆ ਗਈ ਹੈ, ਤੇ ਕੀ ਉਸ ਦਾ ਪਿਆਰ ਘੱਟ ਜਾਂਦਾ ਹੈ? ਇੱਕ ਮਾਂ ਉਸ ਨੂੰ ਪਿਆਰ ਨਹੀਂ ਕਰ ਸਕਦੀ? ਜਾਂ ਮਾਂ ਇੰਨੀ ਜ਼ਿਆਦਾ ਨਿਰਦਈ ਕਿਵੇਂ ਹੋ ਸਕਦੀ ਹੈ ਕਿ ਆਪਣੀ ਬੱਚੀ ਨੂੰ ਕਦੇ ਦੇਖੇ ਹੀ ਨਾ, ਉਹਨੂੰ ਪਿਆਰ ਹੀ ਨਾ ਕਰੇ ਤੇ ਉਲਟਾ ਉਹਨੂੰ ਇੱਕ ਨਸ਼ੇੜੀ ਦੇ ਨਾਲ ਪੱਲੇ ਬੰਨ੍ਹਣ ਦੀ ਹਿਮਾਇਤ ਕਰ ਦੇਵੇ? ਕਿਉਂਕਿ ਇਹ ਕੋਈ ਚੰਗੀ ਗੱਲ ਤਾਂ ਨਹੀਂ ਸੀ। ਪਰ ਕਮਲਜੀਤ ਨੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ, ਕਿਉਂਕਿ ਆਖਿਰ ਉਹਦੀ ਜ਼ਿੰਦਗੀ ਸੀਗੀ ਤਾਂ ਉਸਨੇ ਆਪਣੀ ਜ਼ਿੰਦਗੀ ਆਪਣੀ ਸਮਝਦਾਰੀ, ਆਪਣੀ ਸੂਝ-ਬੂਝ ਦੇ ਨਾਲ ਆਪਣੀ ਜ਼ਿੰਦਗੀ ਨੂੰ ਸਵਾਰ ਲਿਆ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਿਆ ਕਿ ਸਾਨੂੰ ਹਮੇਸ਼ਾ ਇਨਸਾਨੀਅਤ ਜਿਹੜੀ ਹੈ ਉਹ ਨਹੀਂ ਖੋਣੀ ਚਾਹੀਦੀ, ਹਮੇਸ਼ਾ ਆਪਣੀ ਇਨਸਾਨੀਅਤ ਰੱਖਣੀ ਚਾਹੀਦੀ ਹੈ। ਭਾਵੇਂ ਸਾਡਾ ਧੀ ਹੈ ਜਾਂ ਪੁੱਤ ਹੈ, ਭਾਵੇਂ ਸਾਡੇ ਘਰੇ ਚਾਰ ਵੀ ਧੀਆਂ ਹੋ ਜਾਣ, ਤਾਂ ਸਾਨੂੰ ਆਪਣੀਆਂ ਸਾਰੀਆਂ ਧੀਆਂ ਨੂੰ ਬਰਾਬਰ ਪਿਆਰ ਦੇਣਾ ਚਾਹੀਦਾ ਹੈ, ਨਾ ਕਿ ਇੱਕ ਨੂੰ ਜ਼ਿਆਦਾ ਤੇ ਇੱਕ ਨੂੰ ਥੋੜ੍ਹਾ। ਕਮਲਜੀਤ ਨੇ ਜੋ ਵੀ ਕੀਤਾ ਉਹ ਸਹੀ ਕੀਤਾ ਜਾਂ ਨਹੀਂ ਸਹੀ ਕੀਤਾ, ਤੁਸੀਂ ਸਾਰੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਮਲਜੀਤ ਨੇ ਸਹੀ ਕੀਤਾ ਜਾਂ ਨਹੀਂ ਕੀਤਾ। ਤੁਹਾਨੂੰ ਮੇਰੀ ਇਹ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ, ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਮੈਨੂੰ ਤੁਸੀਂ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਫਿਰ ਇੱਕ ਹੋਰ ਨਵੀਂ ਕਹਾਣੀ ਲੈ ਕੇ। ਇਸੇ ਤਰ੍ਹਾਂ ਤੁਸੀਂ ਮੇਰੀ ਕਹਾਣੀਆਂ ਨੂੰ ਪਿਆਰ ਦਿੰਦੇ ਰਹੋ, ਸਤਿਕਾਰ ਦਿੰਦੇ ਰਹੋ। ਮੈਨੂੰ ਮੈਨੂੰ ਤੁਹਾਡੇ ਸਾਰਿਆਂ ਦੇ ਬਹੁਤ ਸਾਥ ਦੀ ਜ਼ਰੂਰਤ ਹੈ। ਮਿਲਦੇ ਹਾਂ ਆਪਾਂ ਇੱਕ ਅੱਗੇ ਨਵੀਂ ਹੋਰ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਮੁਸਕਰਾਉਂਦੇ ਰਹੋ।